ਜਾਰੇ ਨੇ ਕਾਨੂੰਨ ਵਿਵਸਥਾ ਉਤੇ ਕਿ ਕਿਸ ਤਰ੍ਹਾਂ ਅੱਧੀ ਰਾਤੀ ਜਿਹੜੇ ਹਮਲਾਵਰ ਨੇ ਉਹ ਬੇਖੌਫ ਹੋ ਕੇ ਗੋਲੀਆਂ ਚਲਾਉਂਦੇ ਫੜਦੇ ਨੇ ਅਤੇ ਪ੍ਰਸ਼ਾਸਨ ਇਸ ਵਿਚਾਲੇ ਮੁੱਖ ਦਰਸ਼ਕ ਬਣਿਆ ਹੋਇਆ ਤਾਂ ਤੁਹਾਨੂੰ ਦੱਸ ਦਿੰਨੇ ਕਿ ਤਸਵੀਰਾਂ ਜਿਹੜੀਆਂ ਨੇ ਫਗਵਾੜਾ ਦੇ ਪਿੰਡ ਬੋਹਾਨੀ ਤੋਂ ਸਾਹਮਣੇ ਆਈਆਂ ਨੇ ਜਿੱਥੇ ਦੱਸਿਆ ਜਾ ਰਿਹਾ ਕਿ ਹਮਲਾਵਰਾਂ ਵੱਲੋਂ 6 ਰਾਉਂਡ ਫਾਇਰ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚੋਂ ਚਾਰ ਗੋਲੀਆਂ ਦੁਕਾਨ ਦੇ ਸ਼ਟਰ ਉੱਤੇ ਲੱਗੀਆਂ ਨੇ ਜਦਕਿ ਦੋ ਫਾਇਰ ਜੜੀ ਨੇ ਮਿਸ ਹੋ ਚੁੱਕੇ ਨੇ ਤੇ ਇਸ ਨੂੰ ਲੈ ਕੇ ਹੁਣ ਲੋਕਾਂ ਵੱਲੋਂ ਇਨਸਾਫ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ ਦੁਕਾਨ ਮਾਲਕ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਤੇਜ਼ੀ ਵਖਾਵੇ ਹਾਲਕੀ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਕਿਉਂ ਹਮਲਾਵਰਾ ਵੱਲੋਂ ਇਹ ਗੋਲਣਾ ਚੁਲਾਈਆਂ ਗਈਆਂ ਨੇ ਪਿੱਛੇ ਦੀ ਕੀ ਵਜ੍ਹਾ ਰਹੀ ਹੈ ਇਹ ਜਾਂਚ ਦਾ ਵਿਸ਼ਾ ਹੈ ਪਰ ਗੋਲੀਆਂ ਚੱਲਣ ਮਕਰੋ ਜਿਹੜਾ ਇਲਾਕੇ ਦੇ ਵਿੱਚ ਜਿਹੜਾ ਅਤੇ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਤਾਂ ਪੂਰੀ ਘਟਨਾ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਲੋਕ ਤੇ ਪ੍ਰਸ਼ਾਸਨ ਇਸ ਪੂਰੇ ਕਟਨਾਕਰਮ ਨੂੰ ਲੈ ਕੇ ਕੀ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ ਸੁੰਦੇ ਮਾਵਨਾ ਜੀ ਰਾਤ ਕੋਈ 1 ਵਜੇ ਤੋਂ ਬਾਅਦ ਦਾ ਆਇਆ ਜੀ ਰਾਤ ਦਾ ਇਹ ਕੋਈ ਅਣਪਛਾਤੇ ਵਿਅਕਤੀ ਤੇ ਗੋਲੀਆਂ ਚਲਾ ਕੇ ਚਲੇ ਗਏ ਆ ਤੇ ਪਿੰਡ ਦਾ ਮਾਹੌਲ ਬੜਾ ਖਰਾਬ ਹੋਇਆ ਪਿਆ ਆ ਕਿੰਨੇ ਵਿਅਕਤੀ ਆਏ ਕਾਹਦੇ ਦੇ ਉੱਪਰ ਆਏ ਆ ਦੋ ਵਿਅਕਤੀ ਆਏ ਮੋਟਰਸਾਈਕਲ ਤੇ ਆਏ ਜੀ ਕੋਈ ਪਛਾਣ ਹੋਈ ਹੈ ਨਾ ਨਹੀਂ ਜੀ ਨਹੀਂ ਕੋਈ ਪਛਾਣ ਨਹੀਂ ਤੇ ਮੂੰਹ ਘਰੋਂ ਲਿਓ ਮੂੰਹ ਬੰਨੇ ਸੀ ਕੈਮਰੇਆਂ ਵਿੱਚ ਆਏ ਸਰ ਕੈਮਰੇਆਂ ਚ ਆਏ ਕਿੰਨੇ ਵਿਅਕਤੀ ਸੀ ਦੋ ਮੋਟਰਸਾਈਕਲ ਤੇ ਆਏ ਮੋਟਰਸਾਈਕਲ ਪੁਲਿਸ ਫਰ ਗਈ ਜੀ ਮਾਣੇ ਹਾਂ ਜੀ ਪੁਲਸ ਹੋ ਗਈ ਆ ਦੋ ਤਿੰਨ ਵਾਰੀ ਹੋ ਗਈ ਇੱਥੇ ਤੇ ਕੀ ਮੰਗ ਰਖਦੇ ਆਪਾਂ ਜਿੱਦਾਂ ਹੁਣ ਸਾਜੀ ਥੋੜਾ ਜਿਹਾ ਜੀ ਲੈਨ ਆਰਡਰ ਸਹੀ ਹੋਣਾ ਚਾਹੀਦਾ ਆ ਸਰਕਾਰ ਨੂੰ ਇਹ ਸਰਕਾਰ ਦੀ ਨਲਕੀ ਆ ਜਿਹੜਾ ਇੰਨੀਆਂ ਵਾਰਦਾਤਾ ਹੋਣਦੇ ਆ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਆ ਤੇ ਲੋਕਾਂ ਦਾ ਮਾਹੌਲ ਬੜਾ ਖਰਾਬ ਹੋਇਆ ਪਿਆ ਆ ਲੋਕ ਬਾਹਰ ਨਿਕਲਦੇ ਵੀ ਆਵਾਜ਼ਾਰ ਹੋਏ ਪਏ ਆ ਜਲਦੀ ਤੋਂ ਇਹ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਜੀ ਮੈਨੂੰ ਸਰਪੰਚ ਭੁਤਿੰਦਰ ਸਿੰਘ ਜੀ ਦਾ ਫੋਨ ਆਇਆ ਸੀ ਜਿਨ੍ਹਾਂ ਨੇ ਦੱਸਿਆ ਕਿ ਮੇਰੇ ਛਤਰਾਂ ਦੇ ਵਿੱਚ ਚਾਰ ਗੋਲੀਆਂ ਲੱਗੀਆਂ ਹੋਈਆਂ ਤੇ ਦੋ ਸਾਨੂੰ ਮੌਕੇ ਤੇ ਰਿਪੋਰਟ ਕਰੰਦ ਹੋਈਆਂ ਤੇ ਇਹ ਮਾਮਲਾ ਸੀ ਗੋਲੀ ਚਲਾਈ ਆ ਅੰਸ਼ ਸ਼ੱਤੇ ਦੇਤੇ ਨੇ ਤੇ ਮੈਂ ਇਹ ਅਸੀ ਸੁਖਦੇਵ ਸਿੰਘ ਖਾਨਾ ਰਾਹੁਲ ਸਿੰਘ ਜੀ ਤਨਾਤਿਆ ਤੇ ਮੈਂ ਡਿਊਟੀ 'ਤੇ ਸੀ ਜੇ ਉਦੋਂ ਹੀ ਮੈਨੂੰ ਫੋਨ ਹੁੰਦਾ ਤਾਂ ਮੈਂ ਆਪੀ ਪੁਲਿਸ ਫੋਰਸ ਦੇ ਨਾਲ ਫਰੰਡ ਬਹਾਨੀ ਪੁੱਜਾ ਤੇ ਜਿਆਦਾ ਮੌਕਾ ਮਿਲਦਾ ਸਾਰਾ ਜਗ ਸਰ ਕੀ ਨਾਮ ਆ ਸਰਪੰਚ ਸਾਹਿਬ ਦਾ ਕਪਿੰਦਰ ਸਿੰਘ ਸਰਪੰਚ ਇਹ ਮੌਜੂਦਾ ਸਰਪੰਚ ਨੇ ਪੈਂਟ ਦੇ ਹਾਂਜੀ ਸਰ ਮੌਜੂਦਾ ਸਰਪੰਚ ਸਰ ਕਾਰਨ ਪਤਾ ਲੱਗਾ ਗੋਲੀਆਂ ਦਾ ਕਾਰਨ ਕੀ ਸੀਗਾ ਜੀ ਕੈਮਰੇ ਚੈੱਕ ਕਰ ਰਹੇ ਹਾਂ ਖੰਘਾਲਦੇ ਹਾਂ ਲੱਭਣ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿੰਨੇ ਕੋਈ ਦੀ ਘਟਨਾ ਹੈ ਸਰ ਕੋਈ ਰਾਤ 1:00 ਵਜੇ ਤੋਂ 5-7 ਮਿੰਟ ਦੀ ਕਿੰਨੇ ਲੱਗ ਰਿਹਾ ਤੁਹਾਨੂੰ ਮੋਕੇ ਤੁਸੀਂ ਪਹੁੰਚ ਕੇ ਕੀ ਦੇਖਿਆ ਕਿੰਨੇ ਗਰਾਊਂਡ ਚੱਲੇ 4 ਰੌਣ ਚੱਲੇ ਹੋਏ ਆ ਦੋ ਮੈਸੂ ਕੇ ਥਲੇ ਦੋ ਦੁਕਾਨਾਂ ਦੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਉਹਨਾਂ ਦੀ ਰਿਕਾਰਡਿੰਗ ਚੈੱਕ ਕੀਤੀ ਤੁਸੀਂ ਕਿੰਨੇ ਬੰਦੇ ਸੀਗੇ ਦੋ ਦੋ ਬੰਦੇ ਸੀਗੇ ਕਾਹਦੇ ਤੇ ਆਏ ਸੀਗੇ ਸਰ ਮੋਟਰਸਾਈਕਲ ਤੇ ਕੋਈ ਪਛਾਣਿਆ ਜਾਂਦੇ ਬੰਦੇ ਉਹ ਨਹੀਂ ਉਹਨਾਂ ਦੇ ਮੂੰਹ ਬੱਤੇ ਸਰ ਸਰਪੰਚ ਸਾਹਿਬ ਨੇ ਦੱਸਿਆ ਕੋਈ ਮਾਮਲਾ ਕੀ ਹੈ ਕੋਈ ਪੁਰਾਣਾ ਰੰਜਿਸ਼ ਕੋਈ ਇਹੋ ਹੀ ਦੱਸ ਰਹੇ ਵੀ ਸਾਡੀ ਕੋਈ ਇਸ ਨਾਲ ਕੋਈ ਰੰਜਿਸ਼ ਨਹੀਂ ਵੀ ਤੇ ਸਾਡੀ ਕੋਈ ਪੁਰਾਣੀ ਰੰਜਿਸ਼ ਕੁਝ ਨਹੀਂ ਤੁਸੀਂ ਕੀ ਕਾਰਵਾਈ ਕੀਤੀ ਜਾਦੀ ਹੈ ਤੁਹਾਡੇ ਨਾਲ ਅਸੀਂ ਜੋ ਹਵਾਈ ਫੇਰ ਦੀ ਧਾਰਾ ਬੰਦੀ ਹੈ ਉਹਦੇ ਤਹਿਤ ਪਤਾ ਸਰ ਪਤਾ ਲੱਗਾ ਕਿਹੜਾ ਵੀ ਆਪਣਾ ਯੂਜ਼ ਹੋਇਆ ਹੈ ਇਹ ਰੌਂਡ ਹੈ ਗਿਆ ਜੀ 7.65 ਕੇ ਲਿਖਿਆ ਠੀਕ ਹੈ ਜੀ ਤੇ ਸਰ ਕਿੰਨੇ ਗੇ ਰੌਂਡ ਮਿਲ ਚੁੱਕੇ ਤੁਹਾਨੂੰ ਟੋਟਲ ਇਸ ਟਾਈਮ ਚਾਰ ਖੋਲੇ ਜੀ ਦੋ ਮਿਸ ਹੋਏ ਉਹ ਜਿਹੜੇ ਵਿਅਕਤੀ ਆਏ ਸੀ ਉਹ ਮੋਟਰਸਾਈਕਲ ਤੇ ਆਏ ਸੀ ਤਾਂ ਮੋਟਰਸਾਈਕਲ ਦੀ ਪਛਾਣ ਇਹ ਵੀ ਕਿਹੜਾ ਮੋਟਰਸਾਈਕਲ ਹੈ ਮਾਰਕਾ ਮਾਰਕਾ ਮਾਰਕੇ ਬਾਰੇ ਕੋਈ ਜਾਣੀ ਠੀਕ ਹੋ ਕੋਈ ਨੰਬਰ ਮੋਟਰਸਾਈਕਲ ਦਾ ਨਹੀਂ ਨੰਬਰ ਬਾਰੇ ਕੋਈ क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं एंड यू आर आल्सो प्लानिंग अ ट्रिप टू इंडिया सो वी हैव वन ऑफ द बेस्ट एंड द टॉप मोस्ट डेंटल क्लिनिक सिचुएटेड इन द हार्ट ऑफ चंडीगढ़ एंड मोहाली जहां हम ये सारे प्रोसीजर्स पेनलेस तरीके से तो करते ही हैं रादर वी ट्राई आर बेस्ट की शॉर्ट ड्यूरेशन ऑफ टाइम में भी खत्म हो जाए जिसके लिए हम हाई एंड टेक्नोलॉजी यूज़ करते हैं चाहे वो डेंटल इम्प्लांट्स हो स्माइल मेकओवर हो या इविजिबल ब्रेसिस हो वी ट्राई आर बेस्ट टू फिनिश योर केस इन द बेस्ट पॉसिबल वे